ਪਟਿਆਲਾ 'ਚ ਜ਼ਮੀਨੀ ਵਿਵਾਦ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਚੱਲੀਆਂ ਗੋਲੀਆਂ, ਪਿਓ ਪੁੱਤ ਸਣੇ ਤਿੰਨ ਦੀ ਮੌਤ, ਦੋ ਜ਼ੇਰੇ ਇਲਾਜ। ਦਿਲਬਾਗ ਸਿੰਘ ਅਤੇ ਉਸ ਦਾ ਪੁੱਤਰ ਜਸਵਿੰਦਰ ਸਿੰਘ ਜੱਸੀ ਵਾਸੀ ਪਿੰਡ ਨੌਗਾਵਾਂ ਜਦੋਂ ਨੇੜਲੇ ਪਿੰਡ ਚਤਰ ਨਗਰ ਵਿਖੇ ਠੇਕੇ ਤੇ ਲਈ ਜ਼ਮੀਨ 'ਚ ਪੁੱਜੇ ਤਾਂ ਉੱਥੇ ਪਹਿਲਾਂ ਤੋਂ ਹੀ ਦੂਜੀ ਧਿਰ ਦੇ ਵਿਅਕਤੀ ਸਤਵਿੰਦਰ ਸਿੰਘ, ਹਰਜਿੰਦਰ ਸਿੰਘ ਤੇ ਹਰਪ੍ਰੀਤ ਸਿੰਘ ਵਾਸੀ ਚਤਰ ਨਗਰ ਮੌਜੂਦ ਸਨ। ਪਿੰਡ ਚਤਰ ਨਗਰ ਵਿਖੇ ਜ਼ਮੀਨੀ ਵਿਵਾਦ ਨੂੰ ਲੈ ਕੇ ਦੋ ਧਿਰਾਂ ਦੀ ਹੋਈ ਆਪਸੀ ਲੜਾਈ 'ਚ ਪਿਓ ਪੁੱਤ ਸਣੇ ਤਿੰਨ ਜਣਿਆਂ ਦੀ ਮੌਤ ਹੋ ਗਈ।
ਵੀਰ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਅਮਰਿੰਦਰ ਸਿੰਘ ਹੈਪੀ, ਜ਼ਿਲ੍ਹਾ ਪਟਿਆਲਾ, ਪ੍ਰਧਾਨ ਕਿਸਾਨ ਯੂਨੀਅਨ ਚੜੂਨੀ।
ਹੈਪੀ ਜੀ, ਕੀ ਆ ਸਾਰਾ ਇਹ ਮਾਮਲਾ ਹੋਇਆ ਤੇ ਪਹੁੰਚੇ ਹੋ?
ਇਹ ਮਾਮਲਾ ਜੀ ਵੀਰ ਜੀ, ਜਦ ਸਾਨੂੰ ਪਤਾ ਲੱਗਿਆ ਵੀ ਦੋ ਧਿਰਾਂ ਦਾ ਮਾਮਲਾ ਜ਼ਮੀਨ ਨੂੰ ਠੇਕੇ ਦੇ ਵਿੱਚ ਕੰਪਨੀ ਦੀ ਇੰਡੋਨੇਸ਼ੀਆ ਦੀ, ਇਹਦਾ ਮਸਲਾ ਚੱਲ ਰਿਹਾ ਸੀਗਾ ਕਾਫੀ ਦਿਨਾਂ ਤੋਂ ਇਹਨਾਂ ਦੇ ਕੋਲ। ਜਦ ਪਤਾ ਲੱਗਿਆ ਵੀ ਰਾਤ ਵੀ 2 ਕਿੱਲੇ ਦੂਜੀ ਪਾਰਟੀ ਨੇ ਬਾਹਰ ਲਏ, ਆ ਕੇ ਨਗਾਮੇ ਵਾਲੀ ਪਾਰਟੀ ਨਾਲ ਇਹਨਾਂ ਦਾ ਝਗੜਾ ਹੋਇਆ ਜੀ। ਫਿਰ ਇਹਨਾਂ ਦਾ ਇਹ ਤਿੰਨ ਕਤਲ ਹੋ ਗਏ ਜੀ ਇੱਥੇ, ਦਿਲਬਾਗ ਸਿੰਘ ਦਾ ਤੇ ਉਹਦੇ ਬੇਟੇ ਦਾ ਜੱਸੀ ਦਾ ਜੀ, ਮੁੰਡਾ ਚਤਰ ਨਗਰ ਵਾਲਾ ਸੱਤਾ ਜੀ। ਇਸ ਕਰਕੇ ਸਾਡੇ ਇਲਾਕੇ ਦਾ ਸਹਿਯੋਗ ਬਹੁਤ ਮਤਲਬ ਕਿ ਮਾੜਾ ਹੀ ਵਾਪਰਿਆ। ਇਹ ਭਾਣਾ ਇਹ ਪੂਰਾ ਨਹੀਂ ਹੋ ਸਕਦਾ ਕਦੇ ਵੀ। ਲੋਕ ਪਿੱਛੇ ਲੱਗ ਜਾਂਦੇ ਆ, ਕੋਈ ਐਮਐਲਏ ਸਮਝੌਤਾ ਕਰਾਏਗਾ, ਕੋਈ ਕੁਛ ਕਰਾਏਗਾ, ਨਹੀਂ, ਆਪਾਂ ਨੂੰ ਆਪਣੇ ਆਪ ਹੀ ਦੇਖਣਾ ਪੈਣਾ, ਕਿਉਂਕਿ ਜਿਹੜੇ ਐਮਐਲਏ ਨੇ ਕੁਛ ਚੰਦ ਬੰਦੇ ਆਪਣੀ ਕੰਪਨੀਆਂ ਨੂੰ, ਪਹਿਲਾਂ ਵੀ ਸਰਕਾਰਾਂ ਰਹੀਆਂ, ਕੋਈ ਇੰਟਰਫੇਅਰ ਨਹੀਂ ਕਰਿਆ ਕੰਪਨੀ ਦੇ ਵਿੱਚ ਵੀ ਆਹ ਤੈਨੂੰ ਜ਼ਮੀਨ ਦਵਾਈ ਹੈ, ਨਹੀਂ। ਹੁਣ ਜ਼ਿਆਦਾ ਹੀ ਹੋ ਗਿਆ ਦਾ ਕੰਮ, ਬਿਠਾ ਕੇ ਸਮਝੌਤੇ ਕਰਾਉਣ ਵੀ ਤੈਨੂੰ 2 ਕਿੱਲੇ ਵਾਲਾ, 3 ਵਾਲਾ। ਇਹ ਪੰਪਬਾਜੀ ਲਾ ਲਓ, ਭਾਵੇਂ ਸਰਕਾਰ ਦੀ ਸਹਿ ਲਾ ਲਓ, ਕਤਲ ਵੀ ਤਾਂ ਹੀ ਹੋਇਆ, ਨਹੀਂ ਕਤਲ ਨਹੀਂ ਹੁੰਦਾ ਕਦੀ ਵੀ। ਕਤਲ ਹੁੰਦੇ ਆ ਜਾਂ ਹੋ ਜਾਂਦੇ, ਉਹ ਤਾਂ ਹਰ ਪਿੰਡ ਦੇ ਵਿੱਚ ਕਿਤੇ ਵੀ ਲਾ ਲਓ ਇਲਾਕੇ 'ਚ ਹੋ ਜਾਂਦੇ ਆ, ਪਰ ਇਹ ਜਿਹਾ ਪਹਿਲੀ ਵਾਰੀ ਸਾਨੂੰ ਦੇਖਣ ਨੂੰ ਮਿਲਿਆ ਜਿਹੜਾ ਕਤਲ ਹੋਇਆ ਹੈ। ਇਹਦੇ ਅਸੀਂ ਬਹੁਤ ਮਾੜੀ ਨਿੰਦਾ, ਪਰ ਅਸੀਂ ਕੰਪਨੀ ਨੂੰ ਇੱਕ ਜ਼ਰੂਰ ਕਹਿੰਦੇ ਹਾਂ, ਹੁਣ ਕੰਪਨੀ ਦੇ ਤੇ ਸਾਡੇ ਪ੍ਰਸ਼ਾਸਨ ਵੀ ਦੇਖਣਾ ਚਾਹੀਦਾ ਵੀ ਅਸੀਂ ਕੰਪਨੀ ਦੀ ਜਿਹੜੀ ਜ਼ਮੀਨ ਹੈ, ਜਿਹੜੇ ਕਹਿੰਦੇ ਅਸੀਂ ਸਾਡੇ ਜ਼ਿਮੀਂਦਾਰ ਆਪਣੀ ਆਪ ਵਾਹੋ, ਲੋੜ ਹੀ ਨਹੀਂ ਹੈਗਾ ਨਾ ਕੋਈ ਠੇਕੇ ਦੇ। ਜਿਹੜੇ ਪੁਰਾਣੇ ਜ਼ਿਮੀਂਦਾਰ ਹੈ ਉਹ ਆਪਣੀ ਆਪਣੀ ਵਾਹ ਲੈਣ, ਜਿਹੜੇ ਅੱਗੇ ਆਗੂ ਕਰੇ ਹੋਏ ਆ ਉਹਨਾਂ ਦੀ ਚੰਗੀ ਤਰ੍ਹਾਂ ਤਸੱਲੀ ਕਰੋ ਵੀ ਉਹ ਭਜਾਓ ਉਹਨਾਂ ਨੂੰ, ਕਿਉਂਕਿ ਲੜਾਈ ਇਹੀ ਪਵਾਉਂਦੇ ਆ ਜਿਹੜੇ ਉਰੇ ਆਗੂ ਰੱਖੇ ਹੋਏ ਆ ਉਹਨਾਂ ਨੇ। ਇਹਨਾਂ ਬੰਦਿਆਂ ਨੂੰ, ਆਗੂਆਂ ਨੂੰ ਵੀ ਜਿਹੜੇ ਅੱਗੇ ਰੱਖੇ ਹੋਏ ਨੇ, ਇਹਨਾਂ ਦੀ ਪੂਰੀ ਤਸੱਲੀ ਕਰੋ। ਇਹਨਾਂ ਨੂੰ ਕਹਿ ਦਿਓ ਵੀ ਜ਼ਮੀਨ ਚੋਂ ਬਾਹਰ ਨਿਕਲੋ। ਯਾਨੀ ਆਉਣ ਵਾਲਾ ਸਮਾਂ ਜੇ ਪ੍ਰਸ਼ਾਸਨ ਸਹੀ ਉਸ ਕਰਕੇ ਚੱਲੇਗਾ ਵੀ ਨਿਚੋੜ ਕੱਢ ਕੇ ਦੱਸੇਗਾ, ਯਾਨੀ ਸਾਨੂੰ ਤਾਂ ਪਤਾ ਹੀ ਹੈ ਵੀ ਇਲਾਕੇ ਨੂੰ ਵੀ ਕਿਹੜੀ ਵਜ੍ਹਾ ਤੇ ਲੜਾਈ ਹੋਈ ਹੈ। ਆਉਣ ਵਾਲਾ ਸੰਘਰਸ਼ ਹੋ ਸਕੇ ਵੀ ਸਾਨੂੰ ਉਲਟਾ ਧਰਨਾ ਨਾ ਲਾਣਾ ਪੈ ਜਾਏ ਵੀ ਜੇ ਸਾਨੂੰ ਸਹੀ ਸਲਾਮਤੀ ਦਾ ਇਨਸਾਫ ਨਾ ਮਿਲਿਆ ਇਲਾਕੇ ਨੂੰ ਜ਼ਮੀਨਾਂ ਵਿੱਚ।
ਠੀਕ ਹੈ।
ਕਿੱਥੋਂ ਰਹਿਣ ਵਾਲੇ ਹੋ?
ਨਗਾਵਾਂ ਜੀ।
ਕੀ ਘਟਨਾ ਹੋਈ ਹੈ ਸਰ ਜਿਹੜੀ?
ਘਟਨਾ ਗਿਆ, ਮੇਰਾ ਬ੍ਰਦਰ ਹੈ ਕਿ ਜ਼ਮੀਨ ਲਈ ਵੀ ਤੀ ਠੇਕੇ ਤੇ, ਸਵੇਰੇ ਉਹ ਵਾਹਣ ਆਏ ਹੈ ਮੇਰੇ ਕੋਲ, ਚਾਹ ਪਾਣੀ ਪੀ ਕੇ। ਅੱਗੇ ਇਹਨਾਂ ਨੇ ਇਕੱਠ ਕਰਿਆ ਵਾ ਤਾ, ਪਹਿਲੇ ਹੀ ਇਹਨਾਂ ਨੇ ਆਂਦੀ ਪਾਰ ਕਰਤਾ।
ਕੀ ਕਾਹਦੇ ਨਾਲ, ਕਦੋਂ ਹੋਈ ਹੈ ਤੇ ਕੀ ਕੋਈ ਪੁਰਾਣੀ ਚੱਲ ਰਹੀ ਸੀ?
ਸਵੇਰੇ। ਕੋਈ ਪੁਰਾਣੀ ਨਹੀਂ ਗੀ, ਜ਼ਮੀਨ ਪਿੱਛੇ ਪੈਸੇ ਭਰਾ ਕੇ ਭਰੇ ਵੇ ਤੇ ਬਾਕੀ ਇਹਨਾਂ ਨੇ ਕੰਪਨੀ ਨੂੰ ਅੱਗੇ ਤੇ ਅੱਗੇ ਕਰਕੇ ਕਹਿੰਦੇ ਅਸੀਂ ਵਾਹਾਂਗੇ।
ਕਿਹੜੀ ਕੰਪਨੀ?
ਇਹ
ਕੋਈ ਪ੍ਰਾਈਵੇਟ ਕੰਪਨੀ?
ਪ੍ਰਾਈਵੇਟ ਕੰਪਨੀ ਹੈ।
ਅੱਛਾ ਜੀ, ਤੇ ਕਿੰਨੇ ਜਣੇ ਸੀਗੇ ਤੁਹਾਡੇ, ਕੀ ਲੱਗਦੇ ਸੀਗੇ?
ਇਹ ਦੋਨੇ ਦੇ ਮੇਰੇ ਦਾ ਭਰਾ ਤੇ ਮੁੰਡਾ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈਗੀ ਹੈ ਜੀ?
ਸਵੇਰੇ 7:30, 7 ਕੀ।
ਅੱਗੇ ਬੱਚੇ ਕਿੰਨੇ ਨੇ ਜੀ ਉਹਨਾਂ ਦੇ, ਕੋਈ ਹੈ ਨਹੀਂ?
ਦੋ ਦੋ ਬੱਚੇ ਹੈ ਮੁੰਡੇ ਦੇ, ਭਤੀਜੇ ਦੇ, ਛੋਟੇ ਛੋਟੇ ਬੱਚੇ ਹੈ।
ਕੀ ਮੰਗ ਕਰਦੇ ਹੋ?
ਮੰਗਦੇ ਅਸੀਂ ਕਹਿੰਦੇ ਸਾਨੂੰ ਇਨਸਾਫ ਚਾਹੀਦਾ ਜੀ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਪੂਰੀ।
ਦੂਜੀ ਧਿਰ ਕੌਣ ਹੈ ਜੀ, ਕਿੱਥੋਂ ਦੀ ਹੈ?
ਦੂਜੀ ਚਤਰਨਗਰ ਕੀ ਹੈ।
ਅੱਛਾ, ਕੋਈ ਨਾਮ ਵਗੈਰਾ ਉਹਨਾਂ ਦਾ?
ਨਾਮ ਦਾ ਨਹੀਂ ਪਤਾ ਮੈਨੂੰ, क्या नाम है इनका? इनका धर्म है ਸੱਤਾ, ਸੱਤਾ ਧਰਮ ਸਿੰਘ ਦਾ ਮੁੰਡਾ।
ਠੀਕ ਹੈ।
ਮਸਲਾ ਜੀ ਤੇ ਕਿੰਨੇ ਬੰਦਿਆਂ ਦੀ ਮੌਤ ਹੋਈ ਹੈ, ਬਰੀਫ ਕਰ ਲਓ।
ਇਹ ਸਾਨੂੰ ਸੂਚਨਾ ਮਿਲੀ ਸੀ ਕਿ ਚਤਰਪੁਰ ਪਿੰਡ ਖੇਤਾਂ ਦੇ ਵਿੱਚ, ਚਤਰਨਗਰ ਪਿੰਡ ਥਾਣਾ ਸ਼ੰਭੂ ਦੇ ਏਰੀਏ 'ਚ ਖੇਤਾਂ 'ਚ ਜ਼ਮੀਨ ਦੇ ਮਾਮਲੇ ਨੂੰ ਲੈ ਕੇ ਕੋਈ ਪੁਰਾਣਾ ਝਗੜਾ ਚੱਲ ਰਿਹਾ ਸੀਗਾ। ਉਹਦੇ ਮੱਦੇਨਜ਼ਰ ਜਿਹੜੀ ਹੈਗੀ ਹੈ ਚਗਾਵਾਂ, ਸੌਰੀ, ਨਗਾਵਾਂ ਤੇ ਚਤਰਪੁਰ ਦੇ ਬੰਦਿਆਂ ਦੀ ਜਿਹੜੀ ਹੈ ਆਪਸੀ ਲੜਾਈ ਹੋ ਗਈ, ਜਿਹਦੇ ਵਿੱਚ ਇੱਕ ਪਾਸੇ ਨਗਾਵਾਂ ਦੇ ਪਿਓ ਪੁੱਤ ਜਸਵਿੰਦਰ ਸਿੰਘ ਤੇ ਉਹਦਾ ਬਾਪ ਦਿਲਬਾਗ ਸਿੰਘ, ਇਹਨਾਂ ਦੀ ਮੌਤ ਹੋਈ ਹੈ। ਦੂਜੇ ਪਾਸੇ ਜਿਹੜਾ ਹੈ ਸਤਵਿੰਦਰ ਸਿੰਘ ਜਿਹੜੀ ਆ ਉਹ ਮੌਕੇ 'ਤੇ ਮੌਤ ਹੋਈ ਹੈ। ਮੌਕੇ 'ਤੇ ਖੜ੍ਹੇ ਹਾਂ ਅਸੀਂ, ਮੌਕਾ ਵਾਲਾ ਕਰ ਲਿਆ, ਸਾਰੇ ਹਾਲਾਤ ਪੜਤਾਲ ਕਰਕੇ ਜਿਹੜੀ ਬਣਦੀ ਕਾਰਵਾਈ ਜੋ ਵਾਰਸ ਬਿਆਨ ਦੇਣਗੇ ਉਹਨਾਂ ਦੇ ਮੁਤਾਬਕ ਕਾਨੂੰਨ ਅਨੁਸਾਰ ਕੀਤੀ ਜਾਏਗੀ।
ਸਰ, ਗੋਲੀਆਂ ਕਿੰਨੀਆਂ ਚੱਲੀਆਂ ਨੇ ਜੀ?
ਇਸ ਤਰੀਕੇ ਨਹੀਂ ਦੱਸਿਆ ਜਾ ਸਕਦਾ ਜੀ, ਇਹ ਤਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਪੋਸਟਮਾਰਟਮ ਤੋਂ ਬਾਅਦ ਹੀ ਜਿਹੜੀ ਹੈ ਉਹ ਸਾਰੀ ਗੱਲ ਸਾਹਮਣੇ ਆਊਗੀ।
ਉਮਰ ਕਿੰਨੀ ਹੈ ਜੀ?
ਕਿੰਨੇ ਕੁ
ਸਰ ਜੀ, ਮੌਕੇ ਦੇ ਉੱਪਰ ਕੀ ਕੁਝ ਮਿਲਿਆ ਹੈਗਾ?
ਹਾਂ, ਇਹ ਸਾਰਾ ਜੀ ਅਜੇ ਪੜਤਾਲ ਕਰ ਰਹੇ ਹਾਂ। ਇਹ ਕਿਹੜਾ ਬੰਦਾ ਹੈਗਾ ਸਤਵਿੰਦਰ ਸਿੰਘ, ਉਹ ਕਰੀਬ 35-40 ਸਾਲ ਦਾ ਹੈ। ਦੂਸਰੇ ਜਿਹੜੇ ਇੱਕ 40-42 ਸਾਲ ਦਾ, ਇੱਕ ਜਿਹੜਾ ਹੈਗਾ 55-58 ਸਾਲ ਦਾ ਹੈ।
ਸਰ, ਕੋਈ ਫੱਟੜ ਵੀ ਹੈ ਜੀ?
ਇਹ ਦੋ ਤਿੰਨ ਬੰਦੇ ਫੱਟੜ ਵੀ ਦੱਸੇ ਜਾਂਦੇ, ਜਿਨ੍ਹਾਂ ਨੂੰ ਬਾਰੇ ਹਜੇ ਕਿਹਾ ਨਹੀਂ ਸਕਦਾ ਕੌਣ ਨੇ।
ਹਾਂ ਸਰ, ਹਸਪੀਟਲ 'ਚ ਪਤਾ ਕਿੱਥੇ?
ਹਾਂ, ਇੱਥੋਂ ਰਾਜਪੁਰਾ ਏਪੀਜਨ ਹਸਪੀਟਲ 'ਚ ਦਾਖਲ ਹੋਏ ਨੇ।
ਤੇ ਸਰ, ਇਹਨਾਂ ਦਾ ਪੋਸਟਮਾਰਟਮ ਕਿੱਥੇ ਕਰਵਾਇਆ ਜਾ ਰਿਹਾ ਜੀ?
ਇਹ ਸਰਕਾਰੀ ਹਸਪਤਾਲ 'ਚ ਹੀ ਕਰਾਇਆ ਜਾ ਰਿਹਾ।
ਰਾਜਪੁਰ?
ਹਾਂ, ਰਾਜਪੁਰੇ ਕਰਾਵਾਂਗੇ।
ਸਰ ਜੀ, ਜਿਹੜੇ ਇਹਨਾਂ ਦੇ ਕੋਈ ਵਾਰਸ ਹੈਗੇ ਆ, ਉਹਨਾਂ ਦੀ ਸ਼ਿਕਾਇਤ ਦੇ ਉੱਪਰ, ਕਿਹਦੇ ਸ਼ਿਕਾਇਤ ਦੇ ਉੱਪਰ ਪਰਚਾ ਦਰਜ ਹੋਊਗਾ?
ਹਾਂ, ਅਜੇ ਵਾਰਸ ਬਿਆਨ ਲਿਖਾ ਰਹੇ ਨੇ, ਜੋ ਵੀ ਬਿਆਨ ਲਿਖਾਣਗੇ, ਜਿਹਦੇ ਖਿਲਾਫ ਜੋ ਹੱਕੀ ਦੋਸ਼ੀ ਹੋਊਗਾ ਇਹਦੇ ਵਿੱਚ ਉਹਨੂੰ ਕਿਸੇ ਵੀ ਕੀਮਤ 'ਤੇ ਬਖਸ਼ਿਆ ਨਹੀਂ ਜਾਊਗਾ ਤੇ ਸਖਤੀ ਨਾਲ ਜਿਹੜਾ ਜਿਨ੍ਹਾਂ ਨੇ ਇਹ ਗਲਤੀ ਕੀਤੀ ਹੈ ਉਹਨਾਂ ਤੇ ਐਕਸ਼ਨ ਲਿਆ ਜਾਏਗਾ।
ਸਰ, ਇਹ ਜ਼ਮੀਨ ਦਾ ਕੀ ਮਸਲਾ ਸੀ ਜੀ? ਕੋਈ ਠੇਕੇ ਵਗੈਰਾ ਨੂੰ ਲੈ ਕੇ?
ਇਹ ਪੜਤਾਲ ਕਰ ਰਹੇ ਆ ਕੀ ਮਸਲਾ ਜੀ।
ਸਰ, ਕੋਈ ਇਵੇਂ ਪਤਾ ਵੀ ਲੱਗ ਰਿਹਾ ਕਿ ਕਾਫੀ ਟਾਈਮ ਪਹਿਲਾਂ ਜਿਹੜਾ ਥਾਣੇ ਦੇ ਵਿੱਚ ਵੀ ਇਹ ਮਾਮਲਾ ਪਹੁੰਚਿਆ
ਇਹ ਪੜਤਾਲ ਕਰਦੇ ਆ ਕਿ ਇਹਨਾਂ ਦਾ ਫੈਸਲਾ ਜੋ ਪਤਾ ਲੱਗਿਆ ਪੰਚਾਇਤੀ ਤੌਰ ਤੇ ਹੋਇਆ ਪਿੰਡਾਂ ਦੇ ਵਿੱਚ, ਮੋਹਤਬਰ ਬੰਦੇ ਨੇ ਫੈਸਲਾ ਕਰਵਾਇਆ। ਬਾਕੀ ਅਜੇ ਹਾਲਾਤ ਪਤਾ ਕਰਦੇ ਆ, ਉਹਦੇ ਮੁਤਾਬਕ ਜਿਹੜਾ ਕੁਝ ਕਿਹਾ ਜਾ ਸਕਦਾ।
ਠੀਕ।
प्रॉपर्टी बेचने और खरीदने के लिए संपर्क करें फेयर डील प्रॉपर्टीज।